ਪ੍ਰਜੈਂਦਰ ਸਿੰਘ ਜੀ ਮੇਰੇ ਵਾਈਫ ਐਮਸੀ ਨੇ ਜੀ 7 ਨੰਬਰ ਵਾਰਡ ਤੋਂ ਪ੍ਰਜੈਂਦਰ ਜੀ ਲੋਕ ਕੱਟੇ ਨੇ ਕੂੜਾ ਲੈ ਕੇ ਹਾਂਜੀ ਦੇਖੋ ਜੀ ਪਹਿਲਾਂ ਉੱਥੇ ਰਾਹ ਖਰਾਬ ਹੋ ਗਿਆ ਸੀਗਾ ਇਹ ਸਾਨੂੰ ਕਹਿੰਦੇ ਸਾਨੂੰ 15 ਅਗਸਤ ਤੱਕ ਦਾ ਟਾਈਮ ਦੇ ਦਿਓ ਪਹਿਲਾਂ ਵੀ ਕੂੜਾ ਗਿਰਦਾ ਸੀ ਅਸੀਂ ਹਟਾਤਾ ਸੀਗਾ ਕੂੜਾ ਵੀ ਇੱਥੇ ਕੂੜਾ ਜਿੱਗੂਗਾ ਸਿੱਧਾ ਡੰਪ ਤੇ ਗੱਡੀਆਂ ਲਾਈਆਂ ਹੋਈਆਂ ਸਿੱਧਾ ਡੰਪ ਤੇ ਗੱਡੀਆਂ ਜਾਣਗੀਆਂ ਉਦੋਂ ਬਾਅਦ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਜੀ ਸਾਨੂੰ 15 ਅਗਸਤ ਤੱਕ ਛੁੱਟੀਆਂ ਆਉਂਦੀਆਂ ਨੇ 15 ਅਗਸਤ ਤੱਕ ਟਾਈਮ ਦੇ ਦਿਓ ਉੱਥੇ ਮੀਂਹ ਪੈ ਗਿਆ ਰਸਤਾ ਖਰਾਬ ਆ ਵੀ ਸਾਨੂੰ ਅਸੀਂ ਚਲੋ ਇਹ ਜੀ ਨੂੰ ਜਦੋਂ 15 ਅਗਸਤ ਤੱਕ ਟਾਈਮ ਦੇ ਦੋ। ਉਦੋਂ ਬਾਅਦ ਜੀ ਨਾ ਫੋਨ ਤੇ ਕੋਈ ਚਾਚ ਨਾਲ ਗੱਲ ਕਰਦੇ ਨੇ ਸਾਡੀ। ਨਾ ਕੋਈ ਸੁਣਦੇ ਨੇ। ਜਦ ਅਸੀਂ ਕਹਿੰਦੇ ਆ ਜੀ ਬਸ ਹੁਣ ਆ ਕੇ ਕੱਲ ਅਸੀਂ ਆਏ ਆ। ਕੱਲ ਮੈਂ 1:30 ਵਜੇ ਤੱਕ ਖੜਾ ਰਿਆ ਹਾਂ ਔਰ ਕੋਈ ਗੱਡੀ ਨਹੀਂ ਆਉਂਦੀ। ਸਾਰੇ ਗੱਡੀ ਵਾਲੇ ਨੇ ਇਹਨਾਂ ਨੂੰ ਕਿਹਾ ਵੀ ਬਾਈ ਕੱਲ ਨੂੰ ਗੱਡੀ ਲੈ ਕੇ ਨਾ ਆਇਓ। ਉੱਥੇ ਗੱਡੀ ਆਪਣੀ ਜਾਊਗੀ ਜਾਂ ਉੱਥੇ ਆਪਣਾ ਰਾਹ ਠੀਕ ਕਰੋ ਤੁਸੀਂ। ਇਹਨਾਂ ਦਾ ਫਰਜ਼ ਬਣਦਾ ਉੱਥੇ ਰਾਹ ਠੀਕ ਕਰਨ ਦਾ। ਇਹਨਾਂ ਦਾ ਇਹ ਫਰਜ਼ ਨਹੀਂ ਬਣਦਾ ਵੀ ਉੱਥੇ ਜਾ ਕੇ ਔਰੇ ਕੂੜਾ ਸਿੱਟਣ ਦਾ। ਤੇ ਇਹ ਦੁਬਾਰਾ ਇਹ ਕੱਲ ਪੌਰ ਪਿਆਰ ਮੁਹੱਬਤ ਵੀਰ ਜੀ ਨਾ ਆਇਓ ਗੱਡੀ ਵਾਲੇ ਨੂੰ ਕਿਹਾ ਵੀ ਉਰੇ ਨਾ ਆਇਓ ਵੀ ਉਰੇ ਬਹੁਤ ਮੁਸ਼ਕਲ ਹੋ ਗਈ ਵੀ ਪੂਰਾ ਚਕਾ ਦਿਓ ਸਿਰਫ ਇੱਕ ਜਾਂ ਦੋ ਟਰਾਲੀਆਂ ਲੈ ਗਈਆਂ ਨੇ ਮਗਰ 10 ਟਰਾਲੀਆਂ ਫੇਰ ਖੜੀਆਂ ਨੇ ਤੁਸੀਂ ਜਾ ਕੇ ਪਿੱਛੇ ਦੇਖੋ ਇੰਨਾ ਬੁਰਾ ਹਾਲ ਆ ਕੱਲ ਮੈਂ ਆਇਓ ਸਭ ਨੂੰ ਆ ਆ ਦੇਖੋ ਤੁਹਾਡੇ ਸਾਹਮਣੇ ਕੱਲ ਮੈਂ ਆਇਓ ਸਾਨੂੰ ਆ ਵੀਡੀਓ ਪਾਈਆ ਆ ਵੀਡੀਓ ਪਾਈ ਆਇਓ ਸਾਨੂੰ ਮੈਂ ਕਹਾਈਓ ਸਾਰ ਆ ਦੇਖੋ ਆ ਦੇਖੋ ਮੇਰੀ ਵੀਡੀਓ ਬਣਾਈ ਆ ਮੈਂ ਕਿਹਾ ਦੇਖੋ ਚਕਾਓ ਕਹਿੰਦੇ ਜੀ ਲਓ ਜੀ ਤੁਹਾਡੇ ਕੋ ਟਰਾਲੀ ਆਉਂਦੀ ਆ ਚਕਾ ਰਹੇ ਆ ਅਸੀਂ ਠੀਕ ਹੈ ਉਦੋਂ ਬਾਅਦ ਫੇਰ ਦੁਬਾਰਾ ਵੀਡੀਓ ਪਾਈ ਸੜਕ ਤੇ ਸਾਰਾ ਕੂੜਾ ਉੜਦਾ ਜੀ ਆ ਦੇਖੋ ਸਾਰਾ ਕੂੜਾ ਸੜਕ ਤੇ ਆ ਰਿਹਾ ਇੱਕ ਟਰਾਲੀ ਲੈ ਕੇ ਕਹਿੰਦੇ ਮੁੜ ਕੇ ਕੋਈ ਕਾਰਵਾਈ ਕਰਨੀ ਆਇਆ ਹੈਗਾ ਕਮੇਟੀ ਦੀ ਬਹੁਤ ਵੱਡੀ ਲਾਪਰਵਾਹੀ ਆ ਜੀ ਬਹੁਤ ਵੱਡੀ ਲਾਪਰਵਾਹੀ ਆ ਕੋਈ ਨਹੀਂ ਸੁਣ ਰਿਹਾ ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ ਮੇਰਾ ਦਵਿੰਦਰ ਸਿੰਘ ਨਾਮ ਆ ਜੀ ਇਹ ਕੀ ਮਾਮਲਾ ਚੱਲ ਰਿਹਾ ਹੈ ਮਸਲਾ ਵੀਰ ਜੀ ਇਹ ਹੈ ਜੀ ਇਹ ਨਗਰ ਕੌਂਸਲ ਵਾਲੇ ਨੇ ਜੀ ਇਹ ਰੋਜ਼ 5-6 ਗੱਡੀਆਂ ਲਿਆ ਕੇ ਸਾਰੇ ਸ਼ਹਿਰ ਦਾ ਕੂੜਾ ਜਿਹੜਾ ਲਿਆ ਕੇ ਜੀ ਇੱਥੇ ਆ ਰਿਹਾਇਸ਼ੀ ਏਰੀਆ ਜੀ ਇੱਥੇ ਲਿਆ ਕੇ ਸੜ ਦਿੰਦੇ ਆ ਜਿਹਦੇ ਨਾਲ ਜੀ ਬਹੁਤ ਜ਼ਿਆਦਾ ਸਮੈਲ ਆਉਂਦੀ ਆ ਬਾਰਿਸ਼ ਹੋ ਜਾਂਦੀ ਆ ਬਾਰਿਸ਼ ਦੇ ਨਾਲ ਪਾਣੀ ਭਰ ਜਾਂਦਾ ਔਰ ਇਹ ਕੂੜਾ ਬਾਹਰ ਰੋਡ ਤੱਕ ਆਇਆ ਹੁੰਦਾ ਜੀ ਆਲੇ-ਦਾਲ ਸਾਰਾ ਰਿਹਾਇਸ਼ੀ ਏਰੀਆ ਸਾਨੂੰ 6 ਤੋਂ 7 ਦਿਨ ਹੋ ਗਏ ਇਹਨਾਂ ਨੂੰ ਸਮਝਾਉਂਦਿਆਂ ਨੂੰ ਵੀ ਤੁਸੀਂ ਇਹ ਚੀਜ਼ ਨਾ ਕਰੋ ਨਾ ਕਰੋ ਨਾ ਕਰੋ ਪਰ ਇਹ ਹਟਦੇ ਨਹੀਂ ਹੈਗੇ ਇਹ ਕਿੰਨੀ ਦੇਰ ਤੋਂ ਆਇਆ ਜਿਹੜਾ ਕੂੜਾ ਇਹਦਾ ਦੇਖੋ ਘੱਟੋ-ਘੱਟ 2-3 ਸਾਲ ਹੋ ਗਏ ਜੀ ਪਹਿਲਾਂ ਤਾਂ ਉਹਰੇ ਮੂਹਰੇ ਤੱਕ ਹੀ ਹੁੰਦੇ ਸੀਗੇ ਜੀ ਹੁਣ ਇਹਨਾਂ ਨੇ ਕਰ ਲਈ ਵੀ ਇਹਨਾਂ ਦਾ ਇੱਧਰ ਬਾਈਪਾਸ ਰੋਡ ਉੱਥੇ ਇਹਨਾਂ ਦਾ ਡੰਪ ਕਿਸੇ ਕਾਰਨ ਕਰਕੇ ਕਹਿੰਦੇ ਉਧਰ ਨੂੰ ਗੱਡੀਆਂ ਨਹੀਂ ਜਾਂਦੀਆਂ ਰੋਡ ਖਰਾਬ ਆ ਉਧਰ ਨੂੰ ਇਹ ਜਾ ਨਹੀਂ ਪਾਉਂਦੇ ਇਹਨਾਂ ਨੇ ਦੇਖਿਆ ਵੀ ਮੰਡੀ ਖਾਲੀ ਪਈ ਆ ਇਹ ਇੱਥੇ ਲਿਆ ਕੇ ਸਾਰਾ ਕੁਝ ਸੜ ਦਿੰਦੇ ਨੇ ਬਗ ਮੰਡੀ ਖਾਲੀ ਪਈ ਆ ਸੌਕੀ ਚੀਜ਼ ਭੜੀ ਹੋਈ ਆ ਕੌਣ ਕਹਿੰਦਾ ਇਹਨਾਂ ਨੂੰ ਕੋਈ ਗੱਲ ਹੋ ਜੇ ਨਗਰ ਕੌਂਸਲ ਵਾਲੇ ਨੇ ਜੀ ਗੱਲ ਕਰਾ ਦਿੰਦੇ ਨੇ ਫੋਨ ਤੇ ਕੋਈ ਨਾਮ ਤਾਂ ਸਿੱਧਾ ਲੈਂਦੇ ਨਹੀਂ ਜੀ ਕੋਦੇ ਕੋਈ ਕਿਸੇ ਨਾਲ ਗੱਲ ਕਰਾਂਦਾ ਕੋਈ ਕਿਸੇ ਨਾਲ ਗੱਲ ਕਰਾ ਦਿੰਦਾ ਕੋਈ ਸਿੱਧਾ ਨਾਮ ਨਾ ਕੋਈ ਸਿੱਧਾ ਆ ਕੇ ਗੱਲ ਕਰਦਾ ਵੀ ਵੀਰੇ ਸਾਡਾ ਆ ਮਸਲਾ ਰੌਲਾ ਇਹ ਗੱਡੀਆਂ ਵਾਲੇ ਆ ਜਾਂਦੇ ਨੇ ਸਾਡੇ ਨਾਲ ਬਹਿਸਵਾਜੀ ਕਰੀ ਜਾਂਦੇ બસ 아이 ਕੋ ਚਲੀ ਜਾਂਦਾ ਕੱਲ ਅੱਧੀ ਦਿਹਾੜੀ ਲਵਾਤੀ ਅੱਜ ਫੇਰ ਸਵੇਰ ਤੋਂ ਇਹਨਾਂ ਦਾ ਇਹੀ ਕੰਮ ਹੈ ਜੀ ਕੋਈ ਸ਼ਿਕਾਇਤ ਕੀਤੀ ਹੈ ਕੋਈ ਨਗਰ ਕੌਂਸਲ ਦੇ ਵਿੱਚ ਸ਼ਿਕਾਇਤ ਹੈ ਜੀ ਅਸੀਂ ਇਹਨਾਂ ਨੂੰ ਰੋਜ਼ ਕਹਿੰਦੇ ਆ ਬਲਜਿੰਦਰ ਵੀਰ ਜੀ ਨੇ ਐਮਸੀ ਇਹਨਾਂ ਨੂੰ ਅਸੀਂ ਇਹ ਨਾਸਤੇ ਇਹਨਾਂ ਨੂੰ ਕਹਿ ਸਕਦੇ ਆ ਜੀ ਬਾੜ ਦੇ ਐਮਸੀ ਨੇ ਇਹ ਸਾਡਾ ਭਰਪੂਰ ਸਾਥ ਦਿੰਦੇ ਨੇ ਜੀ ਆ ਕੇ ਕੱਲ ਅੱਧੀ ਦਿਹਾੜੀ ਇਹ ਖੜੇ ਰਹੇ ਨੇ ਹੁਣ ਅਸੀਂ ਤੇ ਇਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਲਿਖਤ ਚ ਦੇ ਦਿਓ ਵੀ ਅਸੀਂ ਕੂੜਾ ਇੱਥੇ ਸੈਟਣਾ ਅਸੀਂ ਅੱਗੇ ਆਪਣੀ ਕੋਈ ਜਿਹੜੀ ਵੀ ਕਾਰਵਾਈ ਹੋ ਕਰ ਸਕੀ ਮੇਰਾ ਨਾਮ ਹਰਸ਼ਦੀਪ ਸਿੰਘ ਜੀ ਇਹ ਕੀ ਮਾਮਲਾ ਇਕੱਠੇ ਹੋ ਗਿਆ ਵੀਰੇ ਇੱਥੇ ਨਾ ਕੂ ਇਥੇ ਮੋਸਕੋ ਵਾਲੀ ਹੋਈ ਆ ਪੂਰਾ ਇੱਥੇ ਖੜਨਾ ਵੀ ਦੁੱਬਰ ਹੋ ਜਾਂਦਾ ਇਹ ਰੋਡ ਤੱਕ ਇੱਥੇ ਉਹ ਕਰ ਦਿੰਦੇ ਨੇ ਗੰਦ ਪਾ ਦਿੰਦੇ ਨੇ ਸੱਟ ਕੇ ਚਲੇ ਜਾਂਦੇ ਨੇ ਕਿਹੜੀ ਜਗ੍ਹਾ ਹੈ ਜੀ ਇਹ ਇਹ ਜੀ ਮੰਡੀ ਆ ਪੁਰਾਣੀ ਜੀ ਆਪਣੇ ਦਾਣਾ ਮੰਡੀ ਆਲੇ-ਦਾਲੇ ਪੂਰਾ ਰਹਾਇਸ਼ ਏਰੀਆ ਜੀ ਇਹ ਤੇ ਕਹੋਂ ਸੱਟ ਚ ਜਾਂਦੇ ਕੁੜੇ ਆ ਜੀ ਨਗਰ ਨਿਗਮ ਵਾਲੇ ਤੇ ਅੱਗੇ ਤੇ ਰੋਕਿਆ ਵੀ ਕਰ ਇਹਨਾਂ ਨੂੰ ਕਈ ਵਾਰ ਵਾਰਨਿੰਗ ਦਿੱਤੀ ਜੀ ਇਹ ਹਟਦੇ ਨਹੀਂ ਇਹਨਾਂ ਦਾ ਕੋਈ ਅਫਸਰ ਅਫਸਰ ਆ ਜਾਂ ਕਹਿੰਦੇ ਗੁਰਪ੍ਰੀਤ ਆ ਜੀ ਉਹ ਸਾਨੂੰ ਕਹਿੰਦਾ ਵੀ ਹੋਰੀ ਸੱਟਣਾ ਸੀ ਇਹ ਕਈ ਵਾਰ ਹੋ ਗਿਆ ਡੰਪ ਬਣਿਆ ਹੋਇਆ ਤੁਸੀਂ ਡੰਪ ਡੰਪਯਾਰਡ ਬਣਿਆ ਹੋਇਆ ਜੀ ਇੱਧਰ ਬਣਿਆ ਹੋਇਆ ਆਪਣੇ ਬਾਈਪਾਸ ਤੋਂ ਪਰਲੇ ਹੱਥ ਇਹ ਉੱਥੇ ਨਹੀਂ ਜਾਂਦੇ ਹੈਗੇ ਆਲੇ ਵਾਲੇ ਰੈਸ਼ੀਅਰ ਰੈਸ਼ੀਅਰ ਗਏ ਜੀ ਹੋਰੇ ਕੀ ਮੰਗ ਕਰਦੇ ਨੇ ਅਜੇ ਬੰਦ ਹੈ ਹੈ ਅਜੇ ਤਾਂ ਇਹੀ ਮੰਗ ਕਰਦੇ ਆ ਵੀ ਇੱਥੇ ਸਾਡੀ ਸਫਾਈ ਕੀਤੀ ਜਾਵੇ ਜੀ ਸਾਡਾ ਹੱਲ ਕੀਤਾ ਜਾਵੇ ਬੋਮਬੜ ਕਹਿੰਦੀ ਆ ਵੀ ਲਖਮੀਰ ਸਿੰਘ ਜੀ ਕੀ ਮਾਮਲਾ ਹੋਇਆ ਮਾਮਲਾ ਤਾਂ ਕੁਝ ਨਹੀਂ ਹੈਗਾ ਇੱਥੇ ਨਾ ਡੰਪ ਦੇ ਉੱਤੇ ਆ ਬਾਰਿਸ਼ ਦੇ ਨਾਲ ਨਾ ਉੱਥੇ ਟੋਏ ਟੋਏ ਪਏ ਹੋਣੇ ਬਹੁਤ ਉੱਥੇ ਗੱਡੀ ਨਹੀਂ ਗਈ ਜਾਂਦੀ ਹੈਗੀ ਹੁਣ ਗੱਡੀ ਨਾ ਜਾਣ ਕਰਕੇ ਹੁਣ ਸਾਨੂੰ ਇੱਥੇ ਸੈੱਟਣਾ ਪੈਂਦਾ ਤੇ ਬਾਕੀ ਸਾਡੇ ਜੇ ਸੀ ਕਿ ਲੱਗੀ ਹੋਈ ਆ ਇੱਥੋਂ ਚੱਕ ਦੀ ਆ ਚੱਕੀ ਤੁਹਾਡਾ ਡੰਪ ਬਣਿਆ ਹੋਇਆ ਹੈ ਮਾਛਾ ਰੋਡ ਦੇ ਉੱਪਰ ਜਿੱਥੇ ਕੂੜਾ ਨਹੀਂ ਸਿਟਦੇ ਤੁਸੀਂ ਰਹਿਸ਼ੀਏ ਜੀ ਨਹੀਂ ਤਾਂ ਰਹਿਸ਼ੀਏ ਦੇਖੋ ਪਤਾ ਕੀ ਆ ਸਾਨੂੰ ਵੀ ਪਤਾ ਵੀ ਦੇਖੋ ਇਹ ਕੂੜਾ ਜਿਹੜੇ ਸਾਨੂੰ ਨਹੀਂ ਸਿਟਣਾ ਚਾਹੀਦਾ ਬਟ ਪਰ ਹੁਣ ਆਇਆ ਵੀ ਉੱਥੇ ਜਿੱਥੇ ਡੰਪ ਆ ਤੇ ਡੰਪ ਵਾਲਾ ਰਸਤਾ ਖਰਾਬ ਬਹੁਤ ਆ بارش ਦੇ ਕਾਰਨ بارش ਦਾ ਤਾਂ ਦੇਖੋ ਪਤਾ ਹੈ ਕੀ ਹੁਣ ਇਹ ਕੁਦਰਤੀ ਆਫਤ ਆ بارش ਹੈ بارش ਤਾਂ ਇੱਕ ਕੁਦਰਤੀ ਆਫਤ ਆ ਕੁਦਰਤੀ ਆਫਤ ਨੂੰ ਤਾਂ ਅਸੀਂ ਨਹੀਂ ਰੋਕ ਸਕਦੇ ਤਾਂ بارش ਦੇ ਕਾਰਨ ਹੁਣ ਰਸਤਾ ਖਰਾਬ ਆ ਮਾਰੀਆਂ ਫੈਲਣ ਦਾ ਵੀ ਖਤਰਾ ਵਾ ਹਮ ਦੀ ਕੂੜਾ ਸਿੜਦੇ ਹੋ ਲੋਕ ਪਰੇਸ਼ਾਨ ਹੁੰਦੇ ਨੇ ਲੋਕਾਂ ਨੇ ਤੁਹਾਨੂੰ ਰੋਕਿਆ ਨਹੀਂ ਦੇਖੋ ਰੋਕਿਆ ਠੀਕ ਆ ਦੇਖੋ ਹੁਣ ਜੇ ਮਤਲਬ ਇਹੀ ਕੂੜਾ ਲੋਕਾਂ ਦੇ ਘਰਾਂ ਦੇ ਵਿੱਚ ਪਿਆ ਰਹੂਗਾ ਫਿਰ ਉੱਥੇ ਵੀ ਤਾਂ ਫੈਲਣਗੀ ਐ ਉਤਨੀ ਵਾ ਮਾਰੀ ਫੈਲੂਗੀ ਉੱਥੇ ਵੀ ਫੈਲੂਗੀ ਠੀਕ ਹੈ। ਇੱਥੇ ਚੱਲੋ ਹੁਣ ਠੀਕ ਹੈ। ਇੱਥੋਂ ਇੱਥੋਂ ਚੱਕਿਆ ਤਾਂ ਜਾ ਰਿਹਾ। ਇੱਥੋਂ ਦੇਖੋ ਜੇ ਜਿਹੜੇ ਗੂੜਾ ਸਿੱਟਿਆ ਜਾਂਦਾ ਤਾਂ ਉਹ ਚੱਕਿਆ ਵੀ ਜਾਂਦਾ। ਚੱਕਿਆ ਨਹੀਂ ਜਾਂਦਾ। ਕਿਹੜੇ ਅਧਿਕਾਰੀ ਦੇ ਜੋ ਜੇ ਆਦੇਸ਼ਾਂ ਦੇ ਤੂੰ ਜਿਹੜੇ ਉਹ ਪੂਰਾ ਸਿੱਟਦੇ ਹੋ। ਆਦੇਸ਼ ਦੇ ਕੋਣ ਜੇ ਮੰਨ ਲਓ ਦੇਖੋ ਉਹ ਦਫ਼ਤਰ ਦੇ ਵਿੱਚੋਂ ਕਿਹਾ ਤਾਂ ਹੀ ਇੱਥੇ ਸਿੱਟਿਆ ਜਾਂਦਾ। ਦਫ਼ਤਰ ਦੇ ਕਿਹੜਾ ਕੋਲ ਬੰਦਾ ਜਿਹੜਾ ਥੋੜਾ ਅਧਿਕਾਰੀ ਕਿਹੜਾ ਅਫਸਰ ਹੈ ਜਿਹੜਾ ਤੁਹਾਨੂੰ ਥੋੜਾ ਚੱਟਣ ਦੀ ਆਜ ਤੱਕ ਜਾਂਦਾ। ਰਾਤ ਦੇ ਵਿੱਚ ਕੀ ਦਾ ਨੌਲੇਜ ਦੀ ਤਕਰੀਬ ਸਾਰੀ ਕਹਿੰਦੇ ਨੇ ਹੁਣ ਜਿਵੇਂ ਹੁਣ ਕੋਈ ਗੱਡੀਆਂ ਵਾਲੇ ਜਿਹੜਾ ਮੇਨ ਕੋਲ ਹੈ ਅਧਿਕਾਰੀ ਜਿਹੜਾ ਥੋੜਾ ਮੇਨ ਹੈ ਪੂਰਾ ਛਿੱਟੜ ਲਈ ਕਹਿ ਰਿਹਾ ਵਾ ਕੌਣ ਆ ਮੈਂ ਤਾਂ ਉਹਰੇ ਪਹਿਲਾਂ ਸੀਗੇ ਜਿਹੜੇ ਆਪਣੇ ਵਟਸਐਪ ਸੀਗੇ ਉਹ ਮਤਲਬ ਇਥੇ ਹਾਂਜੀ ਉਹਨਾਂ ਦੀ ਜਗ੍ਹਾ ਹਜੇ ਪਤਾ ਨਹੀਂ ਕੋਣ ਆ ਕੋਣਾ ਮੈਨੂੰ ਨਹੀਂ ਇਹਦੇ ਬਾਰੇ ਤੁਹਾਨੂੰ ਵੀ ਤੁਸੀਂ ਆਪਣੀ ਮਰਜ਼ੀ ਦਾ ਛੱਡ ਜਾ ਨਹੀਂ ਅਸੀਂ ਜਾਂ ਤੁਹਾਡੇ ਉੱਪਰ ਕੋਈ ਅੰਲੋ ਕੋਈ ਹੈ ਹੀ ਨਹੀਂਗਾ ਤੁਸੀਂ ਫਿਰ ਆਪਣੀ ਮਰਜ਼ੀ ਦਾ ਛੱਡ ਦਿਓ ਜਾਂ ਤੁਹਾਡੇ ਕੋਲ ਅਧਿਕਾਰੀ ਉੱਪਰ ਹੈ ਹੀ ਨਹੀਂਗਾ ਤੁਹਾਡੇ ਕੋਈ ਅਫਸਰ ਹੀ ਨਹੀਂ ਹੈਗਾ ਹਾਂਜੀ ਅਫਸਰ ਹੀ ਨਹੀਂ ਹੈਗਾ ਅਫਸਰ ਕੌਣ ਹੈ ਕੀ ਨਾਮ ਉਹਨਾਂ ਦਾ ਅਫਸਰ ਹਜੇ ਦੇਖੋ ਵਟਸਐਪ ਦੀ ਜਗ੍ਹਾ ਤਾਂ ਕੋਈ ਕੋਈ ਨਹੀਂ ਆਇਆ ਹੈਗਾ ਅਜੇ ਵੈਸੇ ਉਹਨਾਂ ਦੀ ਜਗ੍ਹਾ ਇੱਕ ਆਪਣੇ ਇੰਚਾਰਜ ਨੂੰ ਲਾਏ ਨੇ ਗੌਰਪ੍ਰੀਤ ਸਰ ਤੇ ਗੁਰਪ੍ਰੀਤ ਜੀ ਨੇ ਕਿਹਾ ਵੀ ਤੁਹਾਨੂੰ ਗੂੜਾ ਚੱਲਦਾ ਨਹੀਂ ਦੇਖੋ ਜੀ ਸਾਹਿਬ ਦੀ ਹਦਿਆਂ ਤਾਂ ਪਤਾ ਨਹੀਂ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਗੂੜਾ ਹੱਟਣਾ ਕਿਸੇ ਨੇ ਕਿਹਾ ਤੁਹਾਨੂੰ ਇਹ ਵਾਕੀ ਵੀ ਗੱਡੀਆਂ ਵਾਲੇ ਇੱਥੇ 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 ਛਿੜਦੇ ਨੇ ਕਿਹਾ ਗਿਆ ਹੈਗਾ ਵੀ ਬਾਕੀ ਵੀ ਗੱਡੀਆਂ ਵਾਲੇ ਇੱਥੇ ਛਿੜਦੇ ਨੇ ਦੇਖੋ ਦੇਖੀ ਆ ਰਹੇ ਹਾਂ ਬਾਸ ਦੇਖੀ ਆ ਰਹੇ ਆ ਸੀ ਵਾਰ ਨੰਬਰ 7 ਦੇ ਵਿੱਚ ਮਨ ਕਮੇਟੀ ਦਾ ਦਫ਼ਤਰ ਆ ਉਹ ਕਿ ਗੂੜਾ ਦਾ ਸਾਈਡ ਤੇ ਡਰੰਕ ਉਹ ਬਣਾਇਆ ਪਰ ਗੂੜਾ ਕਾਫੀ ਅੱਗੇ ਜਾ ਰਿਹਾ ਕਰਨੀ ਲੱਗ ਗਈ ਗੁਰਪ੍ਰੀਤ ਜੀ ਵੀਰੇ ਧਿਆਨ ਚਾਹ ਗੱਲ ਹੈ ਸਾਡੀ ਥੋੜੀ ਜੀ ਡੰਪ ਸਾਈਡ ਦਾ ਇਸ਼ੂ ਸੀਗਾ ਮੀਆਂ ਕਰਕੇ ਤੇ ਹੰਡਲ ਜਾਂਦੀ ਹੈ ਤੱਕ ਵੀ ਸਵਾਈ ਕਰਵਾ ਦਿੱਤੀ ਜਾਊਗੀ। ਉਹ ਦੁਕਾਨਦਾਰ ਬਰੂ ਕੇ ਆ ਕੇ ਵੀ ਤਾਂ ਅਸੀਂ ਵਾਰ-ਵਾਰ ਅਜਿ ਦੇ ਨਗਰ ਕੌਂਸਲਸ ਕਹਿੰਨੇ ਪਰ ਇਹ ਵੀ ਉਹ ਚੱਕਿਆ ਨਹੀਂ ਅੱਜ ਉਹ। ਮੈਂ ਆਪ ਚੈੱਕ ਕਰਕੇ ਅੱਜ ਜਿਹੜੇ ਬਣਦੀ ਕਾਰਵਾਈ ਉਹ ਮੱਚ ਲੈਂਦੀ ਜਾਊਗੀ। ਤੇ ਜੀ ਵੀ ਦਿੱਕਤਾਂ ਤਰ੍ਹਾਂ ਚੱਕਿਆ ਉਹ ਚੱਕ ਜਾਊਗੀ ਆ ਮੜਾ ਦਾ ਮੌਸਮ ਖੋਜੂਏ ਇੱਕ ਅੱਦੇ ਦਿਨ ਵਿੱਚ ਖੋਜੂ ਭਾਲੇ। ਜੋ ਨਾਲ ਟੈਂਪਰ ਨਗਰ ਕੌਂਸਲ ਉੱਥੇ ਮਾਲਕੀ ਫਾਟੇ ਚੋਂ ਰਾਹ ਲੰਘੁਰਵਾਣੀ ਆ। ਨਹੀਂ ਨਹੀਂ ਜੀ ਉਹ ਤਾਂ ਬਹੁਤ ਲੰਬੀ ਉਹ ਤਾਂ ਸਤੰਬਰ ਚ ਸੁਣੀ ਆ ਜੀ ਇਹ ਤਾਂ ਮੈਂ ਤੁਹਾਨੂੰ ਇੱਕ ਦਿਨ ਦੀ ਗੱਲ ਕਹਿ ਰਿਹਾ। ਇਹ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਖੋਜੂਗਾ ਚਕੂਰ ਮਾਚ ਕੋਲ ਦੇ ਬਾਰਿਸ਼ ਪਣੀ ਜਦੋਂ ਹਾਂਜੀ ਬਾਰਿਸ਼ ਕਰਕੇ ਜਿਹੜੀ ਸਾਡੀ ਮੇਨ ਡੰਪ ਸਾਈਟ ਆ ਉੱਥੇ ਜਾਣ ਤੇ ਜਿਹੜੀ ਅਪਰੋਚ ਆ ਉਹਦੀ ਥੋੜੀ ਜਿਹੀ ਪ੍ਰੋਬਲਮ ਆ ਗਈ ਸੀ ਤੇ ਉਹਨੂੰ ਅਸੀਂ ਠੀਕ ਕਰਵਾ ਰਹੇ ਹਾਂ ਰੋਕਣਾ ਕਰਦੇ ਜੇ ਕੁਝ ਪੁੱਛਣਾ ਹੋਵੇ ਤਾਂ ਮੇਰੇ ਕੋਲ ਆਣੇ ਪ੍ਰੋਬਲਮ ਆਣੀ ਨਹੀਂ ਮੈਂ ਕਿਉਂਕਿ ਸੈਕੰਡਰੀ ਪੁਆਇੰਟ ਆ ਉਹ ਉੱਥੋਂ ਲਿਫਟਿੰਗ ਤਾਂ ਰੋਜ਼ ਹੋ ਜਾਂਦੀ ਹੈ ਹੋ ਸਕਦਾ ਵੀ ਹੁਣ ਬਾਰਿਸ਼ਾਂ ਕਰਕੇ ਨਾ ਹੋਈ ਹੋਵੇ ਇੱਕ ਦੋ ਦਿਨਾਂ ਦੀ ਤੇ ਅੱਜ ਤੁਹਾਡਾ ਮਸਲਾ ਜਿਹੜਾ ਉਹ ਕਰਵਾ ਦਿੱਤਾ ਜਾਊਗਾ